ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਹੈ ਕਿ ਤੁਸੀਂ ਪੂਰੀ ਰਾਤ ਜਾਗ ਕੇ ਚੈਪਟਰ ਰਟਿਆ, ਪਰ ਜਿਵੇਂ ਹੀ ਪੇਪਰ ਸਾਹਮਣੇ ਆਇਆ, ਸਭ ਕੁਝ ਗਾਇਬ, ਦਿਮਾਗ ਬਿਲਕੁਲ ਖਾਲੀ? ਤੁਸੀਂ ਕਹਿੰਦੇ ਹੋ, ਮੈਂ ਪੜ੍ਹਦਾ ਤਾਂ ਬਹੁਤ ਹਾਂ, ਮਿਹਨਤ ਵੀ ਪੂਰੀ ਕਰਦਾ ਹਾਂ, ਪਰ ਯਾਦ ਨਹੀਂ ਰਹਿੰਦਾ। ਦੋਸਤੋ, ਗਲਤੀ ਤੁਹਾਡੇ ਦਿਮਾਗ ਵਿੱਚ ਨਹੀਂ, ਤੁਹਾਡੇ ਪੜ੍ਹਨ ਦੇ ਤਰੀਕੇ ਵਿੱਚ ਹੈ। ਅੱਜ ਅਸੀਂ ਸਿਰਫ ਪੜ੍ਹਨਾ ਨਹੀਂ, ਸਗੋਂ ਦਿਮਾਗ ਨੂੰ ਹੈਕ ਕਰਨਾ ਵੀ ਸਿੱਖਾਂਗੇ। ਅੱਜ ਅਸੀਂ ਉਹਨਾਂ ਵਿਗਿਆਨਿਕ ਤਰੀਕਿਆਂ ਬਾਰੇ ਗੱਲ ਕਰਾਂਗੇ ਜੋ ਦੁਨੀਆ ਦੇ ਸਭ ਤੋਂ ਵੱਡੇ ਟੌਪਰਸ ਵਰਤਦੇ ਨੇ। ਸਾਡਾ ਦਿਮਾਗ ਬਹੁਤ ਸਮਝਦਾਰ ਮਸ਼ੀਨ ਆ। ਇਹ ਫਾਲਤੂ ਜਾਣਕਾਰੀ ਨੂੰ ਡਿਲੀਟ ਕਰ ਦਿੰਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਸਿਰਫ ਇੱਕ ਵਾਰ ਪੜ੍ਹਦੇ ਹੋ, ਤਾਂ ਤੁਹਾਡਾ ਦਿਮਾਗ ਉਸ ਨੂੰ ਸ਼ਾਰਟ ਟਰਮ ਮੈਮਰੀ ਵਿੱਚ ਰੱਖਦਾ ਹੈ। ਜੇਕਰ ਉਸ ਨੂੰ ਦੁਬਾਰਾ ਵਰਤਿਆ ਨਾ ਜਾਵੇ, ਤਾਂ ਦਿਮਾਗ ਨੂੰ ਲੱਗਦਾ ਹੈ ਕਿ ਇਹ ਕੂੜਾ ਹੈ ਅਤੇ ਉਹ ਉਹਨੂੰ ਭੁਲਾ ਦਿੰਦਾ ਹੈ। ਇਸ ਨੂੰ ਵਿਗਿਆਨ ਵਿੱਚ ਫੋਰਗੇਟਿੰਗ ਕਰਵ ਕਹਿੰਦੇ ਨੇ। ਪੜ੍ਹਨ ਦੇ ਚੌਵੀ ਘੰਟਿਆਂ ਦੇ ਅੰਦਰ ਅਸੀਂ ਸੱਤਰ ਪਰਸੈਂਟ ਜਾਣਕਾਰੀ ਭੁੱਲ ਜਾਂਦੇ ਹਾਂ। ਜੇ ਅਸੀਂ ਇਹਨੂੰ ਰੋਕਣਾ ਹੈ, ਤਾਂ ਸਾਨੂੰ ਦਿਮਾਗ ਨੂੰ ਇਹ ਦੱਸਣਾ ਪਵੇਗਾ ਕਿ ਇਹ ਜਾਣਕਾਰੀ ਜ਼ਰੂਰੀ ਹੈ। ਕਿਤਾਬ ਬੰਦ ਕਰੋ, ਦਿਮਾਗ ਖੋਲ੍ਹੋ। ਜ਼ਿਆਦਾਤਰ ਵਿਦਿਆਰਥੀ ਪੈਸਿਵ ਲਰਨਿੰਗ ਕਰਦੇ ਨੇ, ਯਾਨੀ ਵਾਰ-ਵਾਰ ਪੜ੍ਹਦੇ ਨੇ ਜਾਂ ਹਾਈਲਾਈਟਸ ਕਰਦੇ ਆ। ਇਹ ਸਭ ਤੋਂ ਬੁਰਾ ਤਰੀਕਾ ਹੈ। ਇਹਦੀ ਜਗ੍ਹਾ Active Recall ਵਰਤੋ। ਇਹ ਕਿਵੇਂ ਕਰਨਾ ਹੈ? ਇੱਕ ਪੈਰਾਗ੍ਰਾਫ ਪੜ੍ਹੋ, ਹੁਣ ਕਿਤਾਬ ਨੂੰ ਬੰਦ ਕਰ ਦਿਓ। ਆਪਣੇ ਆਪ ਨੂੰ ਸਵਾਲ ਪੁੱਛੋ, ਮੈਂ ਹੁਣੇ ਕੀ ਪੜ੍ਹਿਆ? ਮੁੱਖ ਬਿੰਦੂ ਕੀ ਸਨ? ਅੱਖਾਂ ਬੰਦ ਕਰਕੇ ਉਹਨੂੰ ਆਪਣੇ ਸ਼ਬਦਾਂ ਵਿੱਚ ਦੁਹਰਾਓ। ਉਦਾਹਰਨ ਦੇ ਤੌਰ ਤੇ, ਜੇ ਤੁਸੀਂ ਪ੍ਰਕਾਸ਼ ਸੰਸਲੇਸ਼ਣ, ਮਤਲਬ ਫੋਟੋਸਿੰਥੇਸਿਸ ਪੜ੍ਹ ਰਹੇ ਹੋ, ਤਾਂ ਸਿਰਫ ਪੜ੍ਹੋ ਨਾ, ਕਿਤਾਬ ਬੰਦ ਕਰਕੇ ਹਵਾ ਵਿੱਚ ਡਾਇਗਰਾਮ ਬਣਾਉਣ ਦੀ ਕੋਸ਼ਿਸ਼ ਕਰੋ ਅਤੇ ਆਪਣੇ ਆਪ ਨੂੰ ਸਮਝਾਓ ਜਿਵੇਂ ਤੁਸੀਂ ਕਿਸੇ ਬੱਚੇ ਨੂੰ ਪੜ੍ਹਾ ਰਹੇ ਹੋ। ਜਦੋਂ ਦਿਮਾਗ ਤੇ ਜ਼ੋਰ ਪੈਂਦਾ ਹੈ, ਤਾਂ ਹੀ ਯਾਦਦਾਸ਼ਤ ਪੱਕੀ ਹੁੰਦੀ ਆ। ਦਿਮਾਗ ਨੂੰ ਟ੍ਰੇਨ ਕਰੋ। ਰੱਟਾ ਮਾਰਨ ਵਾਲੇ ਇੱਕੋ ਦਿਨ ਵਿੱਚ ਦਸ ਵਾਰ ਪੜ੍ਹਦੇ ਨੇ ਤੇ ਫਿਰ ਅਗਲੇ ਹਫ਼ਤੇ ਭੁੱਲ ਜਾਂਦੇ ਨੇ। ਸਮਝਦਾਰ ਵਿਦਿਆਰਥੀ ਸਪੇਸ ਰੈਪੀਟੀਸ਼ਨ ਵਰਤਦੇ ਨੇ। ਇਹ ਇੱਕ ਨਿਸ਼ਚਿਤ ਸਮੇਂ ਬਾਅਦ ਦੁਹਰਾਉਣ ਦੀ ਤਕਨੀਕ ਆ। ਤੁਹਾਡਾ ਰੂਟੀਨ ਇਸ ਤਰ੍ਹਾਂ ਹੋਣਾ ਚਾਹੀਦਾ: ਪਹਿਲੀ ਰਿਵੀਜ਼ਨ ਪੜ੍ਹਨ ਦੇ ਚੌਵੀ ਘੰਟਿਆਂ ਦੇ ਅੰਦਰ, ਦੂਜੀ ਰਿਵੀਜ਼ਨ ਤਿੰਨ ਦਿਨਾਂ ਬਾਅਦ, ਤੀਜੀ ਰਿਵੀਜ਼ਨ ਸੱਤ ਦਿਨਾਂ ਬਾਅਦ, ਚੌਥੀ ਰਿਵੀਜ਼ਨ ਤੀਹ ਦਿਨਾਂ ਬਾਅਦ। ਇਹ ਤਰੀਕਾ ਦਿਮਾਗ ਨੂੰ ਧੋਖਾ ਦਿੰਦਾ ਕਿ ਇਹ ਜਾਣਕਾਰੀ ਵਾਰ-ਵਾਰ ਚਾਹੀਦੀ ਆ। ਇਸ ਲਈ ਇਹਨੂੰ ਲੌਂਗ ਟਰਮ ਮੈਮਰੀ ਵਿੱਚ ਸੇਵ ਕਰ ਦਿਓ। ਇਸ ਤੋਂ ਇਲਾਵਾ ਪੰਜ ਵੱਡੀਆਂ ਗਲਤੀਆਂ ਨੇ ਜੋ ਤੁਹਾਡੀ ਯਾਦਦਾਸ਼ਤ ਨੂੰ ਖਰਾਬ ਕਰਦੀਆਂ ਨੇ। ਪਹਿਲਾ ਹੈਗਾ ਮਲਟੀਟਾਸਕਿੰਗ, ਮਤਲਬ ਪੜ੍ਹਾਈ ਦੇ ਨਾਲ-ਨਾਲ ਮੋਬਾਈਲ ਚਲਾਉਣਾ। ਦਿਮਾਗ ਇੱਕ ਸਮੇਂ ਇੱਕ ਹੀ ਕੰਮ ਤੇ ਫੋਕਸ ਕਰ ਸਕਦਾ ਹੈ। ਨੰਬਰ ਦੋ, ਨੀਂਦ ਦੀ ਕਮੀ। ਜਦੋਂ ਅਸੀਂ ਸੌਂਦੇ ਹਾਂ, ਸਾਡਾ ਦਿਮਾਗ ਯਾਦਾਂ ਨੂੰ ਪੱਕਾ ਕਰਦਾ ਹੈ। ਨੀਂਦ ਨਾਲ ਸਮਝੌਤਾ ਮਤਲਬ ਯਾਦਦਾਸ਼ਤ ਨਾਲ ਸਮਝੌਤਾ। ਸਿਰਫ ਪੜ੍ਹਨਾ ਲਿਖਣਾ ਨਹੀਂ, ਲਿਖਣ ਨਾਲ ਮਾਸਪੇਸ਼ੀਆਂ ਦੀ ਯਾਦਦਾਸ਼ਤ ਬਣਦੀ ਹੈ।
ਲਗਾਤਾਰ ਪੜ੍ਹਨਾ, ਬਿਨਾਂ ਬ੍ਰੇਕ ਲਏ ਤਿੰਨ ਚਾਰ ਘੰਟੇ ਪੜ੍ਹਨਾ, ਮਤਲਬ ਪੰਜਾਹ ਮਿੰਟ ਬਾਅਦ ਦਸ ਮਿੰਟ ਦੀ ਬ੍ਰੇਕ ਜ਼ਰੂਰੀ ਆ। ਸਮਝਣ ਦੀ ਬਜਾਏ ਰੱਟਾ ਮਾਰਨਾ। ਜੇ ਮਕਾਨ ਦੀ ਨੀਂਹ ਕਮਜ਼ੋਰ ਆ ਤਾਂ ਇਮਾਰਤ ਗਿਰੇਗੀ ਹੀ ਗਿਰੇਗੀ। ਪਹਿਲਾਂ ਕਿਉਂ ਅਤੇ ਕਿਵੇਂ, ਇਹ ਸਮਝੋ। ਇਹ ਪਲਾਨ ਸਕੂਲ, ਕਾਲਜ ਅਤੇ ਕੰਪੀਟੀਟਿਵ ਐਗਜ਼ਾਮ ਸਭ ਲਈ ਕੰਮ ਕਰੇਗਾ। ਸਵੇਰੇ ਸਵੇਰੇ ਦਿਮਾਗ ਤਾਜ਼ਾ ਹੁੰਦਾ, ਸਭ ਤੋਂ ਔਖਾ ਵਿਸ਼ਾ ਚੱਕੋ। ਪੜ੍ਹਨ ਦਾ ਤਰੀਕਾ: ਪੰਜਾਹ ਮਿੰਟ ਪੜ੍ਹੋ, ਫਿਰ ਦਸ ਮਿੰਟ ਦੀ ਬ੍ਰੇਕ ਲਵੋ। Active Recall, ਬਿਨਾਂ ਕਿਤਾਬ ਦੇ ਦੁਹਰਾਉਣਾ। ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪੁਰਾਣੇ ਪੜ੍ਹੇ ਹੋਏ ਦੀ ਸਪੇਸਡ ਰੈਪੀਟੀਸ਼ਨ ਕਰੋ, ਮਤਲਬ ਜੋ ਤਿੰਨ ਦਿਨ ਪਹਿਲਾਂ ਪੜ੍ਹਿਆ। ਰਾਤ ਨੂੰ ਅੱਜ ਜੋ ਵੀ ਪੜ੍ਹਿਆ ਹੈ, ਉਹਦੇ ਛੋਟੇ ਨੋਟਸ ਜਾਂ ਫਲੈਸ਼ ਕਾਰਡ ਦੇਖੋ ਅਤੇ ਅਗਲੇ ਦਿਨ ਦਾ ਪਲਾਨ ਬਣਾਓ। ਯਾਦ ਰੱਖੋ, ਕੋਈ ਵੀ ਇਨਸਾਨ ਕਮਜ਼ੋਰ ਦਿਮਾਗ ਲੈ ਕੇ ਪੈਦਾ ਨਹੀਂ ਹੁੰਦਾ। ਫਰਕ ਸਿਰਫ ਤਰੀਕਿਆਂ ਦਾ ਹੁੰਦਾ। ਪੇਪਰਾਂ ਦਾ ਡਰ ਉਹਨਾਂ ਨੂੰ ਲੱਗਦਾ ਹੈ ਜੋ ਰੇਤ ਤੇ ਮਹਿਲ ਬਣਾਉਂਦੇ ਨੇ। ਤੁਸੀਂ ਆਪਣੀ ਤਿਆਰੀ ਵਿਗਿਆਨਿਕ ਤਰੀਕੇ ਨਾਲ ਕਰੋ। ਅੱਜ ਤੋਂ ਹੀ ਕਿਤਾਬ ਖੋਲ੍ਹਣ ਵੇਲੇ ਆਪਣੇ ਆਪ ਨੂੰ ਕਹੋ, ਮੈਂ ਸਿਰਫ ਪੜ੍ਹਨਾ ਨਹੀਂ, ਮੈਂ ਇਸ ਨੂੰ ਆਪਣੇ ਦਿਮਾਗ ਵਿੱਚ ਛਪਾਉਣਾ ਹੈ। ਉੱਠੋ, ਮਿਹਨਤ ਕਰੋ ਅਤੇ ਦਿਖਾ ਦਿਓ ਕਿ ਤੁਸੀਂ ਕੀ ਕਰ ਸਕਦੇ ਹੋ।